ਸਤਿ ਸ੍ਰੀ ਅਕਾਲ ਜੀ, ਮੈਂ ਚਮਕੌਰ ਸਿੰਘ ਦੇਸ਼ ਦੁਨੀਆ ਤੋਂ। ਫਿਰੋਜ਼ਪੁਰ ਦੇ ਅਸੀਂ ਸਤਲੁਜ ਦਰਿਆ ਦੇ ਬਿਲਕੁਲ ਵਿੱਚ ਖੜੇ ਆ, ਨਾਲ ਹੀ ਪਿੰਡ ਲੱਗਦਾ ਹਬੀਬ ਕੇ, ਜੋ ਕਿ ਇਸ ਟਾਈਮ ਪੂਰਾ ਹੀ ਜ਼ਿਆਦਾ ਤਣਾਅਪੂਰਨ ਹਾਲਾਤ ਬਣੇ ਹੋਏ ਹਨ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਦਰਿਆ ਦੇ ਵਿੱਚ ਪਾਣੀ ਫੁੱਲ ਫੁੱਲ ਵਗ ਰਿਹਾ ਹੈ ਔਰ ਪੂਰੀ ਸਪੀਡ ਨਾਲ ਵਗ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਅੱਜ ਕਿੰਨਾ ਕੱਲ੍ਹ ਨਾਲੋਂ ਵੀ ਪਾਣੀ ਜ਼ਿਆਦਾ ਹੋ ਚੁੱਕਿਆ ਹੈ ਔਰ ਇੱਥੇ ਦੇਖ ਸਕਦੇ ਹਾਂ ਕਿ ਪਾਣੀ ਦੀ ਰਫ਼ਤਾਰ ਇੰਨੀ ਕੁ ਜ਼ਿਆਦਾ ਹੈ ਕਿ ਲੋਕਾਂ ਨੂੰ ਇਕੱਠੇ ਹੋ ਕੇ ਮਿੱਟੀ ਨਾਲ ਗੱਟੂ ਭਰ ਕੇ ਉਸ ਦੇ ਬੰਨ੍ਹ ਲਾਏ ਜਾ ਰਹੇ ਨੇ ਤਾਂ ਕਿ ਜੋ ਪਾਣੀ ਦਾ ਵਹਾਅ ਘੱਟ ਕੀਤਾ ਜਾਵੇ ਔਰ ਜੋ ਬਣਿਆ ਹੋਇਆ ਬੰਨ੍ਹ ਆ ਇਹਦਾ ਨੁਕਸਾਨ ਨਾ ਹੋਏ। ਅਗਰ ਇਹ ਬੰਨ੍ਹ ਦਾ ਨੁਕਸਾਨ ਹੁੰਦਾ ਹੈ ਤਾਂ ਇਹ ਨਾਲ ਦੇ ਲੱਗਦੇ ਪਿੰਡ ਜਿਵੇਂ ਕਿ ਅਲੀ ਕੇ, ਹਬੀਬ ਕੇ ਔਰ ਕਾਫੀ ਪਿੰਡ ਮਮਦੋਟ ਏਰੀਏ ਤੱਕ ਇਸ ਦਾ ਮਾਰ ਪੈ ਸਕਦੀ ਹੈ। ਇਸ ਲਈ ਪਿੰਡਾਂ ਤੋਂ ਲੋਕ ਇਕੱਠੇ ਹੋ ਕੇ, ਕੁਛ ਪੰਜਾਬ ਪੁਲਿਸ ਦੇ ਮੁਲਾਜ਼ਮ ਤਾਇਨਾਤ ਨੇ ਔਰ ਆਰਮੀ ਵੀ ਨਾਲ ਲੱਗ- ਲੱਗੀ ਹੋਈ ਹੈ, ਜਿੱਥੇ ਕਿ ਪ੍ਰਸ਼ਾਸਨ ਦਾ ਅਜੇ ਤਾਈਂ ਕੋਈ ਵੀ ਆਦਮੀ ਇਹਨਾਂ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਰਾਹਤ ਸਮੱਗਰੀ।
ਸਾਡਾ ਨਾਲ ਹੀ ਪਿੰਡ ਆ ਜੀ ਖੂਹ ਮੋਹਰ ਸਿੰਘ ਵਾਲਾ, ਤੇ ਤੁਹਾਡੇ ਸਾਹਮਣੇ ਸਥਿਤੀ ਬੜੀ ਖਤਰਨਾਕ ਬਣੀ ਹੋਈ ਹੈ ਜੀ। ਤੇ ਇੱਥੇ ਨਾਲ ਹੀ ਜੇ ਬਣ ਗਏ ਬਾਈ ਚਾਂਸ ਜੇ ਕੋਈ ਘਟਨਾ ਵਾਪਰਦੀ ਆ ਤੇ ਤਿੰਨ ਚਾਰ ਪਿੰਡ ਆ ਤੇ ਬਹੁਤ ਬੁਰਾ ਹਾਲ ਹੋ ਜਾਊਗਾ। ਪੰਜ ਛੇ ਸਾਲ ਪਿੱਛੇ ਚੱਲ ਜਾਣਗੇ ਜੀ ਪਿੰਡ। ਸਾਰੇ ਗਰੀਬ ਲੋਕ ਰਹਿੰਦੇ ਆ ਇੱਥੇ। ਤੇ ਬਾਕੀ ਜੋ ਸਰਕਾਰਾਂ ਜਾਂ ਕੁਝ ਖ- ਖਾਲਿਸਤਾਨੀ ਕਹਿ ਰਹੇ ਵੀ ਖਾਲਿਸਤਾਨ ਇਦਾਂ, ਦੇਖੋ ਜੀ ਖਾਲਿਸਤਾਨੀਆਂ ਨੇ ਮੂੰਹ ਮੋੜਦੇ ਆ ਦਰਿਆ ਦੇ। ਹੁਣ ਸਥਿਤੀ ਬਹੁਤ ਅੱਗੇ ਨਾਲੋਂ ਸੁਭਾਵਨਾ ਵਿੱਚ ਚੱਲ ਰਹੀ ਹੈ ਇਸ ਟਾਈਮ। ਬਾਕੀ ਸੰਗਤ ਤੁਹਾਡੇ ਸਾਹਮਣੇ ਆ, ਸਾਰੀ ਜੋਰਾਂ ਸ਼ੋਰਾਂ ਨਾਲ ਲੱਗੀ ਹੋਈ ਆ। ਲੰਗਰ ਬਹੁਤ ਆ, ਸੰਗਤ ਬਹੁਤ ਸੇਵਾ ਕਰ ਰਹੀ ਆ, ਦੂਰੋਂ ਦੂਰੋਂ ਆ ਰਹੇ ਨੇ ਸਾਰੇ।
ਤੁਹਾਨੂੰ ਕੀ ਲੱਗਦਾ ਜਿਹੜੇ ਟਰਾਲੀਆਂ ਟਰੈਕਟਰ ਲੈ ਕੇ ਆਏ ਨੇ ਇਹ ਸਾਰੇ ਫਿਰੋਜ਼ਪੁਰ ਤੋਂ ਨੇ ਕਿ ਜਾਂ ਸਾਰੇ ਪੰਜਾਬ ਤੋਂ ਹੀ ਆਏ ਹੋਏ ਨੇ?
ਨਹੀਂ ਨਹੀਂ ਜੀ, ਇਹ ਪੂਰੇ ਪੰਜਾਬ ਵਿੱਚ ਹੀ ਆਉਣ ਡਿਆ। ਜਿੱਥੋਂ ਪਤਾ ਜਿੱਥੇ ਵੀਡੀਓ ਤੁਹਾਡੀ ਜਾ ਰਹੀ ਆ, ਤੁਹਾਡੇ ਰਾਹੀਂ ਮਾਧਿਅਮ ਰਾਹੀਂ ਸਭ ਨੂੰ ਪਤਾ ਲੱਗ ਰਿਹਾ ਹੈ ਤੇ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਨੇ, ਟਰਾਲੀ ਭਰ ਕੇ ਮਿੱਟੀ ਦੀ ਲਿਆ ਰਹੇ ਨੇ ਤੇ ਕੁਝ ਗੱਟੇ ਲਿਆ ਰਹੇ ਨੇ। ਇਦਾਂ ਕਰਕੇ ਸਾਰੇ ਪੰਜਾਬ ਵਿੱਚੋਂ ਹੀ ਆਉਣ ਡਏ ਨੇ।
ਜੋ ਕਿ ਪੰਜਾਬੀਆਂ ਦਾ ਜੋਸ਼ ਆ, ਜੋਸ਼ ਨਾਲ ਕੰਮ ਕਰ ਰਹੇ ਹਨ, ਮਿੱਟੀ ਪਾ ਰਹੇ ਹਨ। ਤੁਹਾਨੂੰ ਲੱਗਦਾ ਹੈ ਵੀ ਇਹ ਬੰਨ ਜਾਂ ਪਾਣੀ ਰੋਕਿਆ ਜਾਊਗਾ, ਤੁਹਾਨੂੰ ਕੋਈ ਨੁਕਸਾਨ ਨਹੀਂ ਹੋਣ ਦਿੱਤਾ ਜਾਊਗਾ?
ਬਿਲਕੁਲ ਜੀ, ਤੁਹਾਡੇ ਸਾਹਮਣੇ ਹੀ ਆ, ਦੇਖੋ ਅੱਗੇ ਨਾਲ ਬਹੁਤ ਠੱਲ ਪੈ ਚੁੱਕਿਆ ਕੰਮ ਨੂੰ। ਪੰਜਾਬੀ ਤੁਹਾਨੂੰ ਪਤਾ ਜਿੱਥੇ ਖੜ ਜਾਣ, ਇਹ ਤਾਂ ਹੋ ਨਹੀਂ ਸਕਦਾ ਕਿ ਕੰਮ ਉਹ ਨਾ ਹੋਵੇ। ਬਹੁਤ ਵਧੀਆ ਸਥਿਤੀ ਹੋ ਚੁੱਕੀ ਅੱਗੇ ਨਾਲੋਂ, ਖਤਰੇ ਦੀ ਸੰਭਾਵਨਾ ਘਟ ਗਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਹਬੀਬਕੇ ਪਹੁੰਚੇ ਹਾਂ ਵੀਰ ਜੀ। ਅਸੀਂ ਤਾਂ ਆਏ ਸੀ ਇੱਥੇ ਇੱਕ ਹਿਸਾਬ ਦਾ ਅ, ਵੇਖਣ ਹੀ, ਪਰ ਇੱਥੇ ਆ ਕੇ ਦਿਲ ਕਰ ਪਿਆ ਤੇ ਇੱਥੇ ਸੇਵਾ ਨਾਲੋਂ ਵੱਧ ਕੇ ਲੰਗਰ ਚੱਲ ਰਿਹਾ। ਚਾਹ ਦੇ ਗੱਫੇ ਭਰਪੂਰ, ਬਿਸਕੁਟ ਤੇ ਨਾਲ ਦਾਲ ਫੁਲਕੇ ਦੇ ਭੰਡਾਰੇ ਖੁੱਲੇ ਨੇ। ਵੱਧ ਤੋਂ ਵੱਧ ਭਰਾ ਆ ਕੇ ਯੋਗਦਾਨ ਪਾਉਣ ਤੇ ਆਪਣਾ ਸੇਵਾ ਲੁੱਟਣ ਤੇ ਆਪਣੇ ਫਿਰੋਜ਼ਪੁਰ ਨੂੰ ਬਚਾਉਣ ਜੀ।
ਬਾਈ, ਤੁਸੀਂ ਕਿੱਥੋਂ ਆਏ ਹੋ?
ਅਸੀਂ ਸ਼ਹਿਰੋਂ ਆਏ ਫਿਰੋਜ਼ਪੁਰੋਂ, ਅੰਮ੍ਰਿਤਸਰ ਗੇਟ ਤੋਂ।
ਅੰਮ੍ਰਿਤਸਰ ਦੇ। ਤੁਹਾਨੂੰ ਕਿਵੇਂ ਸਥਿਤੀ ਲੱਗਦੀ ਇੱਥੋਂ ਦੀ?
ਸਥਿਤੀ ਦੇਖੋ ਜੀ, ਕੱਲ੍ਹ ਤਾਂ ਨਾਜ਼ੁਕ ਹੋਈ ਪਈ ਸੀ, ਪਰ ਜਿਹੜੀ ਆਪਣੀ ਆ ਸ਼ਹਿਰ ਦੀ ਤੇ ਆਸੇ-ਪਾਸੇ ਦੇ ਪਿੰਡਾਂ ਦੀ ਜਨਤਾ ਨੇ ਆ ਕੇ ਜਿਹੜਾ ਆ ਕੰਮ ਵੱਢਿਆ ਵਾ, ਗੱਟੂ ਬਣਾ ਕੇ ਸਾਰੇ ਲਾਏ ਨੇ, ਇਹਦੇ ਨਾਲ ਕਾਫੀ ਜ਼ਿਆਦਾ ਅੱਠ ਦਸ ਫੁੱਟ ਪਾਣੀ ਨੂੰ ਅੱਗੇ ਬੰਨ੍ਹਣ ਵਿੱਚ ਕਾਮਯਾਬ ਹੋਏ ਆ ਸਾਰੇ।
ਤੁਸੀਂ ਇਹ ਛੋਟੇ ਜਿਹੇ ਬੱਚੇ ਨੂੰ ਨਾਲ ਲੈ ਕੇ ਆਏ ਹੋ, ਤੁਹਾਨੂੰ ਇਦਾਂ ਨਹੀਂ ਲੱਗਦਾ ਕਿ ਛੋਟੇ ਬੱਚੇ ਲਿਆਉਣੇ ਇੱਥੇ ਸਹੀ ਗੱਲ ਨਹੀਂ ਗੀ?
ਦੇਖੋ ਜੀ, ਛੋਟੇ ਬੱਚਿਆਂ ਨੂੰ ਲਿਆਉਣਾ ਤਾਂ ਅ, ਸਾਰਿਆਂ ਵਾਸਤੇ ਖਤਰਨਾਕ ਆ, ਪਰ ਜਿਹੜਾ ਸਾਡੇ ਅੰਦਰ ਸੇਵਾ ਕਰਨ ਦਾ ਜਜ਼ਬਾ ਭਾਵ ਸੀ, ਉਹਦੇ ਕਰਕੇ ਅਸੀਂ ਇਹ ਬੱਚਾ ਹੀ ਮੈਨੂੰ ਕੱਲ੍ਹ ਦਾ ਕਹਿ ਰਿਹਾ ਸੀ, ਪਾਪਾ ਅਸੀਂ ਵੀ ਜਾਣਾ ਹੀ ਜਾਣਾ ਉੱਥੇ ਸੇਵਾ ਕਰਨ। ਤੇ ਅੱਜ ਅਸੀਂ ਉਦੋਂ ਦੇ ਦੋ ਘੰਟੇ ਹੋ ਗਏ ਸਾਨੂੰ ਇਹ ਗੱਟੂ ਭਰ ਭਰ ਲਾ ਰਹੇ ਆ। ਸਾਰੀ ਜਨਤਾ ਸੇਵਾ ਕਰਨ ਦੀ ਹੈ, ਨਾਲ ਸੇਵਾ ਲੰਗਰ ਦੀ ਵੀ ਚੱਲ ਰਹੀ ਹੈ, ਸਾਰੀ ਅਟੁੱਟ ਵਰਤ ਰਿਹਾ ਤੇ ਬਹੁਤ ਵਧੀਆ ਮਾਹੌਲ ਬਣਿਆ, ਯਾਨੀ ਕਿ ਸਾਨੂੰ ਲੱਗਦਾ ਨਹੀਂ ਕਿ ਇਹ ਵਾਲਾ ਬੰਨ੍ਹ ਟੁੱਟ ਕੇ ਸਾਡੇ ਸ਼ਹਿਰ ਨੂੰ ਕੋਈ ਢਾਹ ਲਾਵੇਗਾ।
ਤੁਹਾਨੂੰ ਲੱਗਦਾ ਹੈ ਜਿਵੇਂ ਪੰਜਾਬੀ ਸਾਰੇ ਇਕੱਠੇ ਹੋ ਕੇ ਬੰਨ ਮੋੜ ਸਕਦੇ ਆ ਔਰ ਬੰਨ ਜੋੜ ਵੀ ਸਕਦੇ ਆ?
ਦੇਖੋ ਜੀ, ਜਿੱਥੇ ਕੋਈ ਜਦੋਂ ਆਪਣਾ ਪੰਜਾਬੀਆਂ ਸੈਲਾਬ ਜਾਂਦਾ, ਉਹ ਬੰਨ੍ਹ ਛੱਡ ਕੇ ਆਪਾਂ ਕਿਸੇ ਵੀ ਦਰਿਆ ਦਾ ਮੂੰਹ ਮੋੜਨ ਵਾਸਤੇ ਆਪਾਂ ਕਾਮਯਾਬ ਹੋ ਸਕਦੇ ਜੇ ਆਪਣੇ 'ਚ ਏਕਾ ਹੋਵੇ।
ਹਾਂਜੀ, ਤੁਹਾਨੂੰ ਕੀ ਲੱਗਦਾ, ਤੁਸੀਂ ਸੇਵਾ ਕਰਨ ਆਏ ਹੋ?
ਗੱਟੇ ਭਰ ਭਰ ਕੇ ਜੋੜਨ ਡਏ ਨੇ, ਉਹਦੇ ਨਾਲ ਮਾੜਾ ਜਿਹਾ ਪਾਣੀ ਰੁਕ ਜਾਏਗਾ ਜੀ, ਉਹਦੇ ਨਾਲ ਬਚਾਅ ਹੋ ਸਕੇਗਾ। ਬਾਕੀ ਕੋਈ ਇੰਨਾ ਜ਼ਿਆਦਾ ਖਤਰਾ ਨਹੀਂ ਹੈਗਾ ਜੀ। ਬਾਕੀ ਕੰਮ ਜੋ ਵੀ ਤੁਹਾਡੇ ਸਾਹਮਣੇ ਚੱਲੀ ਜਾਂਦਾ ਜੀ ਦਰਿਆ।
ਜਿਵੇਂ ਕਿ ਪਿੰਡਾਂ ਦੇ ਦੱਸਣ ਦੇ ਮੁਤਾਬਕ ਅਜੇ ਤਾਈਂ ਮਾਲ ਬਿਲਕੁਲ ਸਹੀ ਹੈ, ਜੋ ਕਿ ਬੰਨ ਦੇ ਨਾਲ ਗੱਟੇ ਲਾਏ ਜਾਂਦੇ, ਉਸ ਨਾਲ ਜੋ ਪਾਣੀ ਦਾ ਉਛਾਲ ਜਾਂ ਪਾਣੀ ਦੀ ਵਹਾਅ ਹੈ ਉਹ ਘੱਟ ਹੋ ਜਾਂਦਾ ਹੈ। ਅਜੇ ਤਾਈਂ ਤਾਂ ਮੰਨ ਲਓ ਇਦਾਂ ਲੱਗਦਾ ਹੈ ਵੀ ਕੋਈ ਖਤਰੇ ਤੱਕ ਮੰਨ ਲਓ ਗੱਲ ਨਹੀਂ ਪਹੁੰਚੀ, ਪਰ ਜੇ ਮੰਨ ਕੇ ਚੱਲੋ ਇਹ ਬੰਨ ਟੁੱਟਦਾ ਹੈ ਤਾਂ ਕਾਫੀ ਪਿੰਡਾਂ ਦਾ ਨੁਕਸਾਨ ਹੋ ਸਕਦਾ ਹੈ, ਜਿਸ ਨਾਲ ਜਾਨੀ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਸਕਦਾ ਹੈ। ਕੈਮਰਾਮੈਨ ਸੁਭਾਸ਼ ਚੋਪੜਾ ਦੇ ਨਾਲ ਚਮਕੌਰ ਸਿੰਘ, Desh Duniya ਤੋਂ।